ਅ, ਅ, ਹਾਂਜੀ ਭੂਆ ਜੀ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਮੇਰੇ ਪੁੱਤ।
ਭੂਆ ਜੀ ਬੜੀ ਟੈਨਸ਼ਨ ਜੀ ਪੈਣ ਦੀ ਸੀ।
ਹਾਏ ਪੁੱਤ ਕਾਹਦੀ ਟੈਨਸ਼ਨ ਈ?
ਮੈਂ ਕਿਹਾ ਮੈਨੂੰ ਸਗਨ ਲੱਗਾ ਆ ਨਾ ਅਜੇ ਵੇਲੋ ਤਾਜੀ ਤਾਜੀ ਗੱਲ ਆ ਤੇ ਮੈਂ ਨਹੀਂ ਚਾਹੁੰਦਾ ਕਿ ਸਾਰੇ ਰਿਸ਼ਤੇਦਾਰਾਂ ਨੂੰ ਪਤਾ ਲੱਗੇ। ਹੁਣ ਵੀ ਵੇਖੋ ਬਸ ਅਸੀਂ ਚਾਰ ਕੁ ਭੈਣ ਭਰਾ ਸੱਦੇ ਆ, ਮੰਮੀ ਡੈਡੀ ਹੀ ਤੇ ਭੂਆ ਤੂੰ ਹਾਂ ਤੇ ਵਿਚੋਲਾ ਵਿਚੋਲਣ ਹੀ। ਤੈਨੂੰ ਤਾਂ ਮਾਨ ਕਿਹਾ ਆ ਕਿ ਤੇਰੇ ਤੇ ਸਾਨੂੰ ਮਾਣ ਆ, ਤੇ ਮੈਂ ਇਹੋ ਕਹਿਣਾ ਕਿ ਨਾ ਤੇ ਵੱਡੀ ਭੂਆ ਨੂੰ ਪਤਾ ਲੱਗੇ ਨਾ ਮੋਗੇ ਵਾਲੀ ਭੂਆ ਨੂੰ ਪਤਾ ਲੱਗੇ, ਤੇ ਬਾਕੀ ਰਿਸ਼ਤੇਦਾਰਾਂ ਨੂੰ ਤਾਂ ਸੂਹ ਤੱਕ ਨਾ ਜਾਵੇ ਕਿ ਮੁੰਡੇ ਦਾ ਸਗਨ ਲੱਗ ਗਿਆ ਆ। ਵਿਆਹ ਤੇ ਬੁਲਾ ਲਾਂਗੇ ਸਾਰਿਆਂ ਨੂੰ, ਕੋਈ ਗੱਲ ਨਹੀਂ। ਭੂਆ ਭੂਆ।
ਹਾਂ ਹਾਂ ਪੁੱਤ।
ਤੇ ਬੋਲਦੀ ਕਿਉਂ ਨਹੀਂ ਆ? ਮੈਂ ਇੰਨਾ ਕੁਝ ਬੋਲਤਾ ਏ।
ਪੁੱਤ ਮੈਂ ਤਾਂ ਆਉਂਦੀ ਰਹੀ ਬੱਸ 'ਚ ਬੈਠੀ ਹਾਂ, ਸਾਰਿਆਂ ਨੂੰ ਗਰੁੱਪ 'ਚ ਫੋਟੋਆਂ ਪਾ ਵੀ ਦਿੱਤੀਆਂ।
ਕੌਣ ਕੌਣ ਆ ਗਰੁੱਪ 'ਚ?
ਪੁੱਤ ਤਿੰਨ ਗਰੁੱਪ ਬਣੇ, ਉਹਦੇ ਵਿੱਚ ਤੇਰੀਆਂ ਭੂਆ ਆ, ਨਨਾਣ ਆ, ਜਵਾਈ, ਉਹਨਾਂ ਦੀਆਂ ਕੁੜੀਆਂ, ਬੱਚੇ ਆ।
ਨਹੀਂ ਤੈਨੂੰ ਸੱਦ ਕੇ ਵੀ ਗਲਤੀ ਕਰ ਲਈ ਆ, ਤੇਰੇ ਤੇ ਮਾਣ ਹੀ ਹੁਣ ਤੇ ਸਾਨੂੰ ਉਹ ਵੀ ਨਹੀਂ ਰਿਹਾ। ਮੇਰੀ ਗੱਲ ਸੁਣ, ਮੋਗੇ ਵਾਲੀ ਨੂੰ ਪਤਾ ਲੱਗ ਗਿਆ ਨਾ? ਨਹੀਂ ਓਨੀ ਤੇ ਅੱਜ ਤੱਕ ਵਾਲਿਆਂ ਦੇ ਬੋਲੀ ਹੋਈ ਨਿਊਜ਼ ਨਹੀਂ ਵਾਇਰਲ ਹੁੰਦੀ ਜਿੰਨੀ ਉਹਦੀ ਰਿਸ਼ਤੇਦਾਰਾਂ 'ਚ ਬੋਲੀ ਹੋਈ ਗੱਲ ਵਾਇਰਲ ਹੋ ਜਾਂਦੀ ਆ। ਨਹੀਂ ਰਿਹਾ ਪੜਦਾ ਕੋ ਰਿਹਾ ਹੀ ਨਹੀਂ, ਮਿੱਟੀ ਪਲੀਤ ਕਰਕੇ ਰੱਖਤੀ ਸੀ। ਮੈਂ ਕਹਿੰਦਾ ਸਗੋਂ ਬਾਕੀ ਸਾਰਿਆਂ ਨੂੰ ਸੱਦ ਲੈਂਦੇ, ਤੈਨੂੰ ਰਹਿ ਦਿੰਦੇ ਜਿਹਨੇ ਸਾਰੀ ਅੱਗ ਲਾਈ ਆ। ਹੋਰ ਪਾਸ ਸਿਆਪੇ ਅਜੇ ਕੋਈ ਪੱਕੀ ਤੱਕੀ ਨਹੀਂ ਹੋਈ। ਅੱਗੇ ਕੁੜੀ ਦਾ ਪਿਓ ਮੇਰੇ ਨਾਲ ਬੜਾ ਭੜਾ ਵੰਦਾ ਸੀ, ਮੈਨੂੰ ਲੱਗਦਾ ਉਹਨੇ ਘਰ ਜਾ ਕੇ ਮੈਨੂੰ ਨਾ ਹੀ ਕਰਨੀ ਆ। ਜੜਾ ਅੱਜ ਬੈਠੀ ਹੈ ਤੂੰ ਵੀ।